ਕੁਝ ਬੰਦੇ ਜਾ ਕੇ ਹਾਈ ਕਮਾਂਡ ਨੂੰ ਮਿਲਦੇ ਰਹੇ, ਬੇਨਤੀ ਕਰਦੇ ਰਹੇ ਵੀ ਅਸੀਂ ਆਏ ਆ ਤੁਹਾਡੇ ਕੋਲ, ਸਾਡੀ ਆਹ ਬੇਨਤੀ ਹੈ। ਜਿਸ ਤਰ੍ਹਾਂ ਇਹ ਬੇਨਤੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਕਰਦੇ ਰਹੇ, ਉਹ ਗੱਲ ਰਵੀਕਰਨ ਤੱਕ ਪਹੁੰਚੀ। ਜਿਹੜੀ ਸੱਚਾਈ ਆ ਵੀ ਹਾਈ ਕਮਾਂਡ ਇਹਨੂੰ ਸ਼ਾਮਲ ਕਰਨਾ ਚਾਹੁੰਦੀ ਆ, ਜਿਹਦਾ ਤੁਸੀਂ ਬਾਰ-ਬਾਰ ਨਾਮ ਲੈ ਰਹੇ ਹੋ। ਉਹਦੇ ਅਣਜਾਣੇ 'ਚ ਰਵੀਕਰਨ ਤੇ ਚੁੱਪ ਰਿਹਾ। ਹੋਇਆ ਕੀ ਕਿ ਉਹਨੇ ਇੱਕ ਮੀਟਿੰਗ ਬੁਲਾ ਲਈ। ਮੀਟਿੰਗ 'ਚ ਬੰਦੇ ਕੌਣ ਸਨ? ਮਾਨਯੋਗ ਮਾਝੇ ਦੇ ਜਰਨੈਲ ਮਜੀਠੀਆ ਸਾਹਿਬ। ਖੱਬੇ ਵੀ ਮਜੀਠੀਆ ਸਾਹਿਬ ਦੇ ਬੰਦੇ ਤੇ ਸੱਜੇ ਵੀ ਮਜੀਠੀਆ ਸਾਹਿਬ ਦੇ ਬੰਦੇ। ਕੀ ਉਹ ਮਜੀਠੀਆ ਸਾਹਿਬ ਦੀ ਮਰਜ਼ੀ ਤੋਂ ਬਿਨਾਂ ਚਲੇ ਗਏ? ਗਿਲਾ ਕੀਤਾ ਰਵੀਕਰਨ।
ਸਾਡੇ ਵਰਕਰਾਂ ਨੂੰ, ਜਿਹੜੇ ਆਗੂ ਸਾਹਿਬਾਨ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰਨ ਕਿ ਜਿਹੜਾ ਪਾਰਟੀ ਦੇ ਵਿੱਚ ਜਿਹਦਾ ਨਾਂ ਨਿਸ਼ਾਨ ਨਹੀਂ, ਹਾਲੀ ਪਾਰਟੀ ਦੇ ਵਿੱਚ ਉਹਦੀ ਸ਼ਮੂਲੀਅਤ ਨਹੀਂ, ਉਹ ਕਿਉਂ ਗੱਲਾਂ ਕਰੇ? ਉਹਦੇ ਆਲੇ ਦੁਆਲੇ ਮੈਂਬਰ ਸ਼੍ਰੋਮਣੀ ਕਮੇਟੀ ਤੋਂ ਬਹਿਣ, ਯੂਥ ਵਿੰਗ ਦੇ ਪ੍ਰਧਾਨ ਕਿਉਂ ਬਹਿਣ? ਇਹ ਸਪਸ਼ਟੀਕਰਨ ਦਿਓ ਸਾਨੂੰ। ਜੇ ਤੂੰ ਸੱਤ ਸਾਲ ਧੱਕੇ ਖਾਧੇ ਆ, ਤੂੰ ਪਾਰਟੀ ਕਰਕੇ ਨਹੀਂ ਖਾਧੇ, ਤੂੰ ਆਪਣੀ ਕਰਤੂਤਾਂ ਕਰਕੇ ਖਾਧੇ ਆ। ਤੁਹਾਡਾ ਕਿਸੇ ਦਾ ਜੀ ਕਰੂ ਤੇ ਜਿਸ ਬੰਦੇ ਦਾ ਕਿਰਦਾਰ ਮਾੜਾ ਹੋਵੇ, ਉਹ ਤੁਹਾਡੀ ਅਗਵਾਈ ਕਰੇ? ਤੁਹਾਡੀਆਂ ਧੀਆਂ ਨੇ, ਭੈਣਾਂ ਨੇ। ਜਿਹੜਾ ਬੰਦਾ ਗੁਰੂ ਸਾਹਿਬ ਦੇ ਆਲੇ ਦੁਆਲੇ ਨਾਵਾਂ ਲੈ ਕੇ ਆਪਣੀ ਘਰ ਦੀ ਨਾਲ ਨਹੀਂ ਹੋਇਆ, ਆਪਣੇ ਧੀਆਂ ਪੁੱਤਾਂ ਦਾ ਨਹੀਂ ਹੋਇਆ, ਦੂਜਾ ਵਿਆਹ ਫਿਰ ਕਰਵਾ ਲਿਆ। ਇਹ ਕੋਈ ਗੁਰੂ ਸਾਡੀ ਸਿੱਖ ਕੌਮ ਜਾਂ ਸਿੱਖ ਧਰਮ ਵਿੱਚ ਇਜਾਜ਼ਤ ਦਿੰਦਾ? ਕਹਿੰਦਾ ਜੀ ਤੂੰ ਸੱਤ ਸਾਲ ਹੋ ਗਏ ਰਗੜੇ ਖਾਂਦਿਆਂ ਨੂੰ, ਰਗੜੇ ਖਾਂਦੇ ਤੂੰ ਕਰਤੂਤਾਂ ਦੇ ਨਾਲ। ਤੂੰ ਬਗਾਨੀ ਪਰਾਈ ਔਰਤ ਕੋਲ ਗਿਆ, ਲੋਕਾਂ ਤੇਰੀ ਵੀਡੀਓ ਜਾਰੀ ਕੀਤੀ, ਜਿਹੜੇ ਤੇਰੇ ਦੁਸ਼ਮਣ ਸੀ ਉਹਨਾਂ ਨੇ ਜਾਰੀ ਕੀਤੀ। ਪਾਰਟੀ ਦਾ ਇੱਕ ਦੋਸ਼ ਆ। ਮੈਂ ਪਾਰਟੀ ਦਾ ਸਿਪਾਹੀ ਹਾਂ। ਮੈਂ ਇੱਕੋ ਹੀ ਬੇਨਤੀ ਕਰਦਾ, ਸਰਦਾਰ ਬਿੱਟੂ ਸੋਹਣੀ ਆ ਜਾਣ, ਪਾਰਟੀ ਦੇ ਸੀਨੀਅਰ ਬੰਦੇ ਆਉਣ। ਅੱਜ ਸਿਰਫ ਮੈਂ ਤੁਹਾਨੂੰ ਆਗੂ ਸਾਹਿਬਾਨਾਂ ਨੂੰ ਬੁਲਾਇਆ, ਰੈਲੀ ਕਰਦੇ ਆ, ਆ ਕੇ ਤੇ ਐਲਾਨ ਕਰਨ ਵੀ ਇਹਨਾਂ ਨਾਲ ਕੋਈ ਸਾਡਾ ਸਰੋਕਾਰ ਨਹੀਂ।
ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਪਹਿਲਾਂ ਵੀ ਕੰਮ ਕਰਦੇ, ਡਟ ਕੇ ਕੰਮ ਕਰਾਂਗੇ। ਸਾਨੂੰ
ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ, ਸਾਡੇ ਸਾਰੇ ਲੀਡਰ ਤੇ ਉਹਨਾਂ ਦੇ ਨਾਲ ਮੀਟਿੰਗ ਸੱਦੀ ਗਈ ਸੀ। ਕੁਝ ਮੁਸ਼ਕਲ ਸੀ, ਉਹ ਸਾਰੀ ਹਾਈ ਕਮਾਂਡ ਤੱਕ ਅਸੀਂ ਗੱਲ ਕਰਨੀ ਸੀ, ਕਿਉਂਕਿ ਪਰਿਵਾਰ ਸਾਡਾ ਵਾ, ਪਰਿਵਾਰ 'ਚ ਗੱਲ ਕਰਨੀ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਸਾਡਾ ਪਰਿਵਾਰ ਆ। ਹਾਈ ਕਮਾਂਡ ਤੱਕ ਗੱਲ ਪਹੁੰਚਾਉਣੀ ਸੀ, ਉਹ ਗੱਲ ਕੀਤੀ ਗਈ ਆ। ਮੇਰਾ ਖਿਆਲ ਹੈ ਕਿ ਇਸੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਸੀ।
ਅਸਲ ਪ੍ਰਚਾਰ
ਕੀ ਕਿਉਂ ਨਹੀਂ ਕਰ ਰਿਹਾ ਜੀ? ਮੈਂ ਹਾਲੇ ਪਰਸੋਂ ਸਾਰੀਆਂ ਮੀਟਿੰਗਸ ਕਰਕੇ ਗਿਆ ਵਾਂ। ਬਾਰਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ, ਬਾਰਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ। ਅਤੇ ਕੱਲ੍ਹ ਮੇਰੀ ਤਬੀਅਤ ਥੋੜ੍ਹੀ ਜਿਹੀ ਢਿੱਲੀ ਸੀ, ਅੱਜ ਵੀ ਪ੍ਰੋਗਰਾਮ ਜਿਹੜਾ ਵਾ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ, ਫਿਰ ਅਸੀਂ ਮੀਟਿੰਗਾਂ ਵੀ ਕਰਨੀਆਂ ਨੇ। ਅਸੀਂ ਵਰਕਰ ਆ, ਅਕਾਲੀ ਦਲ ਦੇ ਸਿਪਾਹੀ ਆ, ਲੜਨਾ ਜਾਣਦੇ ਆ ਤੇ ਲੜਾਂਗੇ, ਲੜਦੇ ਆਏ ਆ ਤੇ ਅਗਾਂਹ ਵੀ ਲੜਾਂਗੇ।
ਜੋ ਸਿਆਸੀਆਂ ਚੱਲ ਰਹੀਆਂ ਸਰ, ਉਹਨਾਂ ਦਾ ਕੀ ਹੈ ਸਰ?
ਜੱਸਾ ਸਿੰਘ ਲੰਗਾਹ ਨੂੰ ਲੈ ਕੇ ਕਿ
ਉਹਨਾਂ ਕੀ ਬਰਾਮਦ ਲੱਗਾ ਕਿ ਨਹੀਂ ਸਰ?
ਕੀ
ਜੋ ਲੋਕਾਂ ਨੇ ਸਿਆਸੀਆਂ ਨੇ ਚੱਲ ਆਪਸ ਵਿੱਚ ਲੱਗ ਰਹੀਆਂ ਸਰ, ਪਰ ਤੁਸੀਂ ਪਾਰਟੀ ਛੱਡ ਕੇ ਜਾ ਰਹੇ ਜੀ, ਉਸ ਸੰਬੰਧ ਵਿੱਚ ਸਰ ਥੋੜ੍ਹਾ ਜਿਹਾ ਕਲੀਅਰ ਕਰੋ।
ਤੁਸੀਂ ਅਫਵਾਹਾਂ ਫੈਲਾਉਣਾ ਕੰਮ ਆ? ਮੇਰੇ ਮੂੰਹੋਂ ਕੋਈ ਸੁਣਿਆ? ਫਿਰ ਇਹ ਸਵਾਲ ਤੁਹਾਡਾ ਪੁੱਛਣਾ ਬਣਦਾ ਨਹੀਂ ਮੈਨੂੰ। ਜੇ ਤਾਂ ਤੁਸੀਂ ਇੱਕ ਮਿੰਟ, ਜੇ ਤਾਂ ਤੁਸੀਂ ਮੇਰੇ ਕੋਈ ਮੂੰਹੋਂ ਸੁਣਿਆ, ਮੇਰੀ ਸਾਰਾ ਲੈ ਭਾਸ਼ਣ ਸੁਣਿਆ, ਮੈਂ ਕੋਈ ਗੱਲ ਕੀਤੀ ਇਹੋ ਜਿਹੀ? ਤਾਂ ਤੁਹਾਡਾ ਫਰਜ਼ ਨਹੀਂ ਗਾ ਬਣਦਾ। ਵੇਖੋ, ਗੱਲ ਆਪਾਂ ਪੱਤਰਕਾਰ ਆ, ਸਤਿਕਾਰਯੋਗ ਪੱਤਰਕਾਰ ਜੀ, ਕਿ ਪੱਤਰਕਾਰਤਾ ਵਾਲੀ ਗੱਲ ਕਰੋ। ਜਦੋਂ ਕਿਸੇ ਹੋਰ ਨੂੰ ਸਵਾਲ ਪੁੱਛਦੇ ਜੇ ਕੋਈ, ਜਿਸ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਵੇ, ਉਹਨੂੰ ਕਦੇ ਪੁੱਛਿਆ ਵੀ ਇਹ ਵੀਡੀਓ ਦੇ ਵਿੱਚ ਕੌਣ ਸੀ ਨਾਲ? ਕਦੇ ਪੁੱਛਿਆ ਜੀ? ਪੁੱਛਿਓ ਕਦੇ, ਜਦੋਂ ਹੁਣ ਕਿਤੇ ਕਰੋਗੇ ਨਾ ਕਿਸੇ ਦੀ, ਤਾਂ ਉਹਨੂੰ ਕਹੋ ਜੀ ਵੀਡੀਓ ਦੇ ਵਿੱਚ ਜਿਹੜਾ ਫਲਾਣਾ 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 ਬੰਦਾ ਕੌਣ ਜਾਂ ਜਨਾਨੀ ਕੌਣ ਸੀ, ਪੁੱਛੋਗੇ, ਜ਼ਰੂਰ ਪੁੱਛਿਓ।
ਕਾਹਲੋਂ ਸਾਹਿਬ, ਤੁਹਾਡੇ ਨਾਰਾਜ਼ਗੀ ਕੀ ਹੈ ਪਾਰਟੀ 'ਚ?
ਨਾਰਾਜ਼ਗੀ ਪਾਰਟੀ ਦੇ ਨਾਲ ਇਹ ਆ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ, ਤੇ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਤੇ ਉੱਥੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇਹ ਅਕਾਲੀ ਨੇ ਕਿ ਨਹੀਂ। ਬਸ ਇਹਨਾਂ ਮੇਰਾ ਹੋਰ ਕੋਈ ਮੇਰਾ ਨਾਰਾਜ਼ਗੀ ਨਹੀਂ।
ਹਾਈ ਕਮਾਂਡ ਨਾਲ ਨਾਰਾਜ਼ਗੀ ਹੈ?
ਹਾਈ ਕਮਾਂਡ ਨਾਲ ਇਹੋ ਹੀ ਨਾਰਾਜ਼ਗੀ ਤੁਹਾਨੂੰ ਦੱਸ ਦਿੱਤੀ, ਹੋਰ ਕੋਈ ਮੇਰੀ ਨਾਰਾਜ਼ਗੀ ਨਹੀਂ ਗੀ। ਜਾਂ ਕੋਈ ਕੋਈ ਗੱਲ ਨਹੀਂ, ਸਿਰਫ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂ ਗਾ, ਅਕਾਲੀ ਦਲ ਦਾ ਮੈਂਬਰ ਹੀ ਨਹੀਂ ਗਾ, ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਲ ਦਾ ਤੇ ਹੁਣ ਉਹ ਅਕਾਲੀ ਦਲ ਦਾ ਨੁਮਾਇੰਦਾ ਵੀ ਹੋਵੇ, ਉਹ ਕੋਈ ਗੱਲ ਕਰੇ, ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀ ਕਿ ਇਸ ਗੱਲ ਨੂੰ ਵਰਜਣਾ ਚਾਹੀਦਾ। ਹੋਰ ਕੁਛ ਨਹੀਂ।
ਹੁਣ ਤੁਸੀਂ
ਹਾਈ ਮੈਂ ਸਿਪਾਹੀ ਹਾਂ, ਸਿਪਾਹੀ ਕੋਲ ਜਰਨੈਲ ਨਹੀਂ ਆਉਂਦਾ ਹੁੰਦਾ, ਜਰਨੈਲਾਂ ਕੋਲ ਸਿਪਾਹੀ ਜਾਂਦੇ ਹੁੰਦੇ, ਤੇ ਸਿਪਾਹੀ ਜਿਹੜੇ ਅਸੀਂ ਸਿਪਾਹੀ ਹਾਂ, ਅਸੀਂ ਪਾਰਟੀ ਜੇ ਤੁਹਾਡੇ ਕੋਈ ਦਰਦ ਹੁੰਦੀ ਆ ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਤੁਸੀਂ ਆਪਣੇ ਮਾਂ ਕੋਲ, ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ?
ਤੁਸੀਂ ਸਟੇਜ ਤੋਂ ਗਿਲਾ ਕੀਤਾ।
ਹਾ- ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ, ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਕਿ ਇਸ ਚੀਜ਼ ਨੂੰ ਵਰਜਣਾ ਚਾਹੀਦਾ ਤੇ ਤਾਂ ਕਿ ਸਾਰਾ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ, ਉਹਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਇਆ ਜਾ ਸਕੇ।